ਹਾਂਜੀ, ਅੱਜ ਆਪਾਂ ਸਟ੍ਰੇਟ ਸਲਵਾਰ ਦੀ cutting ਤੇ stitching ਦੋਨੇ ਦੱਸਦੇ ਹੈਗੇ। ਆਪਾਂ ਪਹਿਲਾਂ ਇਸ ਤਰ੍ਹਾਂ ਕੱਪੜੇ ਨੂੰ ਫੋਰ ਫੋਲਡ ਕਰਕੇ ਰੱਖ ਲਿਆ ਤੇ ਆਪਾਂ ਇਸ ਤੇ ਮਾਰਕਿੰਗ ਕਰ ਰੱਖੀ ਹੈਗੀ ਸਾਰੀ। ਜਿੰਨੀ ਆਪਣੀ ਲੈਂਥ ਉਹਦੇ ਅਕੋਰਡਿੰਗ ਆਪਾਂ ਮਾਰਕਿੰਗ ਕਰਕੇ ਤੇ ਉੱਪਰੋਂ ਆਪਣਾ ਜਿਹੜਾ ਫਰੰਟ ਵਾਲੇ ਪਾਸਿਓਂ ਡੇਢ ਇੰਚ ਦੀ ਆਪਾਂ ਕਾਟ ਪਾਈ ਹੈ, ਡਾਊਨ ਕਾਟ। ਇਹ ਪਾਉਣ ਤੋਂ ਬਾਅਦ ਆਪਾਂ ਕੀ ਕਰਨਾ, ਦੇਖੋ ਆਪਾਂ ਬੰਦ ਵਾਲੇ ਪਾਸੇ ਪਾਈ ਹੈਗੀ। ਜਿੱਥੇ ਆਪਾਂ ਇਹ ਕਾਟ ਪਾਈ ਹੈਗੀ ਡੇਢ ਇੰਚ ਦੀ, ਇੱਥੇ ਆਪਾਂ ਸੈਂਟਰ ਦੇ ਵਿੱਚੋਂ ਆਪਾਂ ਇੱਕ ਬਲ ਚੱਕਣਾ ਗਾ, ਜਿਹੜਾ ਆਪਣਾ ਮੇਨ ਹੁੰਦਾ ਸਲਵਾਰ ਦਾ, ਜਿਹਦੇ ਨਾਲ ਆਪਣੀ ਮੂਹਰੋਂ ਸਲਵਾਰ ਖੜੀ ਖੜੀ ਰਹੂਗੀ। ਆ ਖੁੱਲ੍ਹੇ ਵਾਲੇ ਪਾਸੇ ਆਪਾਂ ਝੋਲੀ ਤੇ ਮਾਰਕਿੰਗ ਕੀਤੀ ਆ। ਫਿਰ ਆਪਣੀ ਜਿੰਨੀ ਲੈਂਥ ਹੈ ਸਲਵਾਰ ਦੀ, ਆਪਾਂ ਉਹ ਲੈਂਥ ਇਹਦੇ ਅਕੋਰਡਿੰਗ ਆਪਾਂ ਲੈ ਕੇ ਫਿਰ ਆਪਣਾ ਬੈਕ ਤੋਂ ਡੇਢ ਇੰਚ ਡਾਊਨ ਕੱਟਣਾ ਗਾ, ਤਿਰਛਾ ਕੱਟਣਾ। ਇਹ ਬੈਕ ਤੋਂ ਡੇਢ ਇੰਚ, ਮੂਹਰੋਂ ਫਰੰਟ ਕੋਲੋਂ ਤਾਂ ਡੇਢ ਇੰਚ ਚੱਕਣਾ, ਬੈਕ ਤੋਂ ਆਪਾਂ ਡਾਊਨ ਕਰਨਾ। ਇਹਦੇ ਨਾਲ ਕੀ ਹੋਊਗਾ, ਆਪਣੀ ਪਿੱਛੋਂ ਸਲਵਾਰ ਨਹੀਂ ਚੱਕੀ ਜਾਊਗੀ ਝੋਲੀ ਵਾਲੇ ਪਾਸਿਓਂ। ਕਈ ਵਾਰ ਕੀ ਹੁੰਦਾ, ਪਿੱਛੋਂ ਚੱਕੀ ਜਾਂਦੀ। ਆਪਾਂ ਦਸ ਇੰਚ ਝੋਲੀ ਦੀ ਨਿਸ਼ਾਨੀ ਲਾਈ ਹੈਗੀ ਤੇ ਆਪਾਂ ਇਸ ਤਰ੍ਹਾਂ ਇਹਨੂੰ ਆ ਸਾਰੀ ਮਾਰਕਿੰਗ ਕਰ ਲਾਂਗੇ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਹ ਤਿਰਛਮੀ ਹੀ ਮਾਰਕਿੰਗ ਕਰਨੀ ਹੈਗੀ ਮੂਹਰੋਂ ਡੇਢ ਇੰਚ ਦੀ, ਤੇ ਉੱਪਰੋਂ ਵੀ ਡੇਢ ਇੰਚ ਉਹ ਕਰਨਾ ਤੇ ਨੀਚੋਂ ਵੀ ਡੇਢ ਇੰਚ ਡਾਊਨ ਕੱਟਣਾ ਗਾ। ਇਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਲਾਂਗੇ। ਆਹ ਦੇਖੋ, ਜਿਵੇਂ ਜਿਵੇਂ ਮੈਂ ਕਰ ਰਹੀ ਹਾਂ ਉਵੇਂ ਉਵੇਂ ਤੁਸੀਂ ਕਰਨੀ ਹੈਗੀ। ਆ ਜਿਹੜੀ ਆਪਾਂ ਡੇਢ ਇੰਚ ਥੱਲੇ ਪੌਂਚੇ ਵਾਲੀ ਕਾਟ ਪਾਈ ਸੀ, ਆਪਾਂ ਉਹਦੀ ਵੀ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈਗੀ। ਇਹਦੇ ਨਾਲ ਆਪਣੀ ਬੈਕ ਤੋਂ ਸਲਵਾਰ ਚੱਕੀ ਨਹੀਂ ਜਾਊਗੀ, ਬਿਲਕੁਲ ਸੈੱਟ ਆਊਗੀ। ਮੂਹਰੋਂ ਤਾਂ ਚੱਕੀ ਜਾਊਗੀ ਤੇ ਪਿੱਛੋਂ ਕਈ ਵਾਰ ਕੀ ਹੁੰਦਾ, ਆਪਣੇ ਗਿੱਟੇ ਦਿਖਣ ਲੱਗ ਜਾਂਦੇ, ਉਹ ਇਸ ਤਰ੍ਹਾਂ ਕੋਈ ਚੀਜ਼ ਨਹੀਂ ਆਊਗੀ, ਵਧੀਆ ਸੋਹਣੀ ਸਲਵਾਰ ਬਣੂਗੀ। ਆਹ ਦੇਖੋ, ਆਪਾਂ ਮਾਰਕਿੰਗ ਦੇ ਅਕੋਰਡਿੰਗ ਕੱਟੀ ਜਾਣੀ, ਸਾਰੀ ਕਟਿੰਗ ਕਰ ਲੈਣੀ ਆ। ਆਹ ਦੇਖੋ, ਆਹ ਜਿਹੜੀ ਆਪਾਂ ਉੱਪਰ ਪਾਈ ਸੀਗੀ, ਜਿੱਥੇ ਆਪਣਾ ਮੇਨ ਬਲ ਚੱਕਿਆ ਜਾਣਾ ਸਲਵਾਰ ਦਾ ਹਨਾ, ਉੱਥੇ ਵੀ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਲਾਂਗੇ ਇਹਦੀ ਤੇ ਇਹਦੇ ਸੈਂਟਰ 'ਚ ਆਪਾਂ ਕੱਟ ਲਾ ਲਾਂਗੇ। ਇੱਥੇ ਆਪਾਂ ਸੈਂਟਰ ਵਾਲਾ ਬਲ ਚੱਕਣਾ ਗਾ। ਇਹ ਬਲ ਚੱਕਣਾ ਬਹੁਤ ਜ਼ਰੂਰੀ ਹੈ, ਇਹਦੇ ਨਾਲ ਆਪਣੀ ਸਲਵਾਰ ਘੁੰਮਦੀ ਨਹੀਂ ਗੀ ਤੇ ਬਿਲਕੁਲ ਸਟ੍ਰੇਟ ਸਿੱਧੀ ਖੜੀ ਰਹੂਗੀ। ਆਹ ਦੇਖੋ, ਤੁਸੀਂ ਫਾਈਨਲ ਇਹਦੀ ਕਟਿੰਗ ਦੇਖ ਲਓ। ਆਹ ਦੇਖੋ, ਖੋਲ ਕੇ ਆਪਾਂ ਇਸ ਤਰ੍ਹਾਂ ਦਿਖਾ ਰਹੇ ਹਾਂ। ਇਸ ਤੋਂ ਬਾਅਦ ਆਪਾਂ ਇਹਦੇ ਥੱਲੇ ਇਹ ਕ੍ਰਸ਼ ਦਾ ਫੈਬਰਿਕ ਸੀਗਾ, ਆਪਾਂ ਇਹ ਥੱਲੇ ਟਾਪਟਾ ਲਾਇਆ ਗਾ। ਤੇ ਆ ਆਪਾਂ ਨਾ ਇਹਦੀ ਆਪਾਂ ਕਾਟ ਵਾਲੀ ਬੈਲਟ ਕੱਟੀ ਹੈਗੀ, ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਆਪਣੇ। ਤੇ ਇਹਦੇ ਨਾਲ ਕੀ ਹੁੰਦਾ ਨਾ, ਆਪਣੇ ਸਟ੍ਰੇਟ ਸਲਵਾਰ 'ਚ ਆਪਾਂ ਕਾਟ ਵਾਲੀ ਬੈਲਟ ਆਪਾਂ ਪਾਉਣੇ ਹੈਗੇ, ਇਹਦੇ ਨਾਲ ਮੂਹਰੋਂ ਸਲਵਾਰ ਚੱਕਵੀਂ ਚੱਕਵੀਂ ਰਹਿੰਦੀ। ਆਪਾਂ ਮੂਹਰੇ ਆਪਾਂ ਇੱਕ ਇੰਚ ਦੀ ਕਾਟ ਪਾਈ ਆ ਮੂਹਰੇ ਮੂਹਰੇ ਜਮਾਂ ਬਿਲਕੁਲ ਫਰੰਟ ਫਰੰਟ ਤੇ। ਇਹਦੇ ਨਾਲ ਆਪਣੀ ਸਲਵਾਰ ਬਿਲਕੁਲ ਸਟ੍ਰੇਟ ਸਿੱਧੀ ਖੜੀ ਰਹੂਗੀ। ਫਿਰ ਆਪਾਂ ਕੀ ਕਰਨਾ, ਦੇਖੋ ਆਪਾਂ ਝੋਲੀਆਂ ਦੇ ਕੱਪੜੇ ਨੂੰ ਆਪਾਂ ਮੈਚ ਕਰ ਲੈਣਾ ਇਸ ਤਰ੍ਹਾਂ, ਝੋਲੀ ਨਾਲ ਝੋਲੀ ਮੈਚ ਕਰਕੇ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਆਪਾਂ ਸਟਿਚਿੰਗ ਕਰਾਂਗੇ।
ਆਹ ਦੇਖੋ, ਝੋਲੀ ਨਾਲ ਝੋਲੀ ਮਿਲਾ ਲਈ ਆਪਾਂ ਦੋਨੇ ਪੱਲਿਆਂ ਦੀ। ਫਿਰ ਆਪਾਂ ਇਸ ਤਰ੍ਹਾਂ ਸਟਿਚਿੰਗ ਕਰ ਦਾਂਗੇ ਤੇ ਦੋਨੇ ਪਾਸੇ ਦੀਆਂ ਝੋਲੀਆਂ ਆਪਾਂ ਜੋੜ ਲਾਂਗੇ। ਆਹ ਦੇਖੋ, ਫਿਰ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਮੋੜ ਕੇ ਆਪਾਂ ਇਹਦੀ ਸਿਉਣ ਦੱਬਣੀ ਹੈਗੀ। ਝੋਲੀ ਵਾਲੀ ਸਿਉਣ ਹੈ ਜਿਹੜੀ ਆਪਾਂ ਅੰਡਰਗਰਾਊਂਡ ਦੱਬ ਲਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਬਿਲਕੁਲ ਪੂਰੇ ਧਿਆਨ ਨਾਲ ਇਹਨੂੰ ਆਏ ਉਹ ਕਰਨਾ ਗਾ ਤਾਂ ਕਿ ਆਪਣਾ ਥੱਲੇ ਕੱਪੜਾ ਵੀ ਨਾ ਇਕੱਠਾ ਹੋਵੇ। ਪੂਰੀ ਵਧੀਆ ਫਿਨਿਸ਼ਿੰਗ ਦੇ ਨਾਲ ਆਪਾਂ ਇਹਨੂੰ ਫੋਲਡ ਕਰ ਲੈਣਾ ਗਾ। ਇਸ ਤਰੀਕੇ ਨਾਲ ਆਪਾਂ ਇਹਨੂੰ ਵਧੀਆ ਪੂਰੀ ਫਿਨਿਸ਼ਿੰਗ ਦੇ ਨਾਲ ਫੋਲਡ ਕਰਕੇ ਜਿਹੜੀ ਆਪਣੀ ਅੰਦਰਲੀ ਗੁੰਮ ਸਿਉਣ ਲੱਗ ਜੂ ਨਾਲੇ ਤਾਂ ਇਹ ਤੇ ਨਾਲੇ ਇਹਦੇ ਧਾਗੇ ਨਿਕਲਣੇ। ਫਿਰ ਆਪਾਂ ਇਹਦੇ ਸਾਰੇ ਦੇ ਉੱਪਰ ਦੋਨੇ ਝੋਲੀਆਂ ਦੇ ਆਪਾਂ ਇੱਦਾਂ ਹੀ ਅੰਦਰ ਫੋਲਡ ਕਰਕੇ ਆਪਾਂ ਸਟਿਚਿੰਗ ਕਰ ਲਾਂਗੇ। ਆਹ ਦੇਖੋ, ਇਸ ਤਰ੍ਹਾਂ ਆਹ ਆਪਾਂ ਜੋੜ ਲਈਆਂ ਦੋਨੇ ਝੋਲੀਆਂ। ਜੋੜਨ ਤੋਂ ਬਾਅਦ ਆਪਣਾ ਆਹ ਜਿਹੜਾ ਸੈਂਟਰ ਵਾਲਾ ਕੱਟ ਹੈ ਇਹ ਇੱਧਰ ਆ ਗਿਆ। ਹੁਣ ਆਪਾਂ ਸੈਂਟਰ ਵਾਲੇ ਕੱਟ ਤੱਕ ਆਪਾਂ ਬਲ ਪਾਉਣੇ ਹੈਗੇ ਜਿੰਨੇ ਵੀ ਆਪਣੇ ਪੈਣਗੇ। ਪਹਿਲਾਂ ਆਪਾਂ ਕੀ ਕਰਨਾ, ਇਸ ਤਰ੍ਹਾਂ ਕੱਪੜੇ ਨੂੰ ਆਪਾਂ ਵਿਛਾ ਲੈਣਾ ਗਾ, ਇੱਕੋ ਜਿਹਾ ਪ੍ਰੋਪਰ ਕਰਕੇ ਆਪਾਂ ਵਿਛਾ ਲਾਂਗੇ। ਆਹ ਦੇਖੋ ਤੁਸੀਂ, ਦੋਨੇ ਝੋਲੀਆਂ ਨਾਲ ਝੋਲੀਆਂ ਮੈਚ ਕਰਕੇ ਫਿਰ ਆਪਾਂ ਬੈਕ ਵਾਲੇ ਜਿਹੜੇ ਬਲ ਪਾਉਣੇ ਆ ਉਹ ਦੋ ਦੋ ਇੰਚ ਦੇ ਗੈਪ ਤੇ ਪਾਉਣੇ ਆ। ਸਿਉਣ ਤੋਂ ਆਪਾਂ ਉੱਧਰਲੇ ਪਾਸੇ ਵੀ ਦੋ ਇੰਚ ਦੀ ਨਿਸ਼ਾਨ ਲਾ ਲਾਂਗੇ, ਇੱਧਰਲੇ ਪਾਸੇ ਵੀ ਆਪਾਂ ਦੋ ਇੰਚ ਦਾ ਨਿਸ਼ਾਨ ਲਾ ਲੈਣਾ। ਦੋ ਦੋ ਇੰਚ ਤੋਂ ਆਪਾਂ ਇਸ ਤਰ੍ਹਾਂ ਆਪਾਂ ਬੈਕ ਤੇ ਜਿਹੜੇ ਦੋ ਬਲ ਪੈਂਦੇ ਹੁੰਦੇ ਉਹ ਪਾ ਲੈਣੇ ਇਸ ਤਰ੍ਹਾਂ। ਆਹ ਦੇਖੋ, ਆਪਾਂ ਬੈਕ ਵਾਲੇ ਬਲ ਪਾ ਰਹੇ ਹਾਂਗੇ ਆਪਾਂ ਇਹਦੇ ਉੱਤੇ ਹੁਣ ਆਪਾਂ ਸਟਿਚਿੰਗ ਕਰ ਲਾਂਗੇ। ਆਹ ਦੇਖੋ, ਹੁਣ ਆਪਾਂ ਇਹਦੀ ਸਟਿਚਿੰਗ ਕਰ ਲਈ ਹੈਗੀ ਬੈਕ ਵਾਲੇ ਬਲਾਂ ਦੀ ਇਹ ਪਾ ਕੇ। ਤੇ ਹੁਣ ਆਪਾਂ ਫਰੰਟ ਤੋਂ ਆਪਾਂ ਜਮਾਂ ਬਲ ਚੱਕਣੇ ਸਟਾਰਟ ਕਰ ਦੇਣੇ। ਆਪਾਂ ਜਿੱਥੋਂ ਤੱਕ ਆਪਣਾ ਕੱਟ ਹੈਗਾ, ਕੱਟ ਤੱਕ ਆਪਾਂ ਬਲ ਪਾਉਣੇ ਹੈਗੇ। ਜਿੰਨੇ ਜਿੰਨੇ ਗੈਪ ਤੇ ਵੀ ਤੁਹਾਨੂੰ ਠੀਕ ਲੱਗਦਾ ਓਨੇ ਓਨੇ ਗੈਪ ਤੇ ਪਾ ਲਿਓ। ਦੇਖੋ, ਆ ਹੁਣ ਲਾਸਟ ਬਲ ਆਪਾਂ ਕੱਟ ਤੋਂ ਚੱਕਿਆ ਹੈਗਾ, ਜਿਹੜਾ ਆਪਾਂ ਸੈਂਟਰ ਤੇ ਆਪਾਂ ਡੇਢ ਇੰਚ ਦਾ ਡਾਊਨ ਕੱਟ ਪਾ ਕੇ ਆਪਾਂ ਕੱਟ ਪਾਇਆ ਸੀ ਨਾ, ਉੱਥੋਂ ਆਪਾਂ ਚੱਕੇ। ਇਹਦੇ ਨਾਲ ਹੀ ਸਾਰੀ ਸਲਵਾਰ ਖੜੂਗੀ। ਜੇ ਆਪਾਂ ਇਹ ਨਾ ਚੱਕਾਂਗੇ ਆਪਾਂ ਇੱਥੋਂ ਬਲ, ਤਾਂ ਕੀ ਹੋਊਗਾ, ਆਪਣੀ ਸਲਵਾਰ ਆ ਜਿਹੜੀ ਪਿੱਛੇ ਨੂੰ ਘੁੰਮੂਗੀ। ਆਹ ਦੇਖੋ ਤੁਸੀਂ, ਆਹ ਦੇਖੋ ਹੁਣ, ਆਹ ਦੇਖੋ ਆਪਾਂ ਦੋਨੋਂ ਸਾਈਡ ਬਲ ਪਾ ਲਏ। ਇਹ ਬਲ ਸਿਰਫ ਚਾਰ ਪੰਜ ਹੀ ਬਲ ਪੈਂਦੇ ਹੁੰਦੇ ਹੈਗੇ ਮੋਸਟਲੀ। ਤੇ ਇਹ ਬਲ ਪਾਉਣ ਤੋਂ ਬਾਅਦ ਆਪਾਂ ਇਹਦੇ ਨਾਲ ਇਸ ਤਰ੍ਹਾਂ ਆਪਾਂ ਬੈਲਟ ਨੂੰ ਜਿਹੜਾ ਆਪਾਂ ਇਹਦੇ ਨਾਲ ਮੈਚ ਕਰ ਲਾਂਗੇ। ਆਹ ਦੇਖੋ, ਆ ਬੈਲਟ ਦਾ ਕੋਈ ਵੀ ਫਰਕ ਨਹੀਂ ਰਹਿੰਦਾ ਹੁੰਦਾ ਗਾ। ਆਪਾਂ ਜਿਹੜਾ ਸੈਂਟਰ ਵਾਲਾ ਬਲ ਚੱਕਦੇ ਹਾਂ ਉੱਥੋਂ ਤੱਕ ਬਲ ਪੈਂਦੇ ਆ। ਕਈ ਵਾਰ ਹੋ ਜਾਂਦਾ ਸੈਂਟਰ ਵਾਲੇ ਬਲ ਤੋਂ ਬਾਅਦ ਵੀ ਇੱਕ ਬਲ ਜ਼ਿਆਦਾ ਪੈ ਜਾਂਦਾ ਹੁੰਦਾ, ਜੇ ਆਪਣਾ ਜਿਹੜਾ ਆਪਣਾ ਫੇਰ ਹੁੰਦਾ ਗਾ ਉਹ ਜ਼ਿਆਦਾ ਹੋਵੇ ਸਲਵਾਰ ਦਾ। ਨਹੀਂ, ਮੋਸਟਲੀ ਕੀ ਹੁੰਦਾ, ਜਿਹੜਾ ਆਪਾਂ ਸੈਂਟਰ ਵਾਲਾ ਕੱਟ ਲਾਉਂਦੇ ਉੱਥੋਂ ਤੱਕ ਹੀ ਬਲ ਪੈਂਦੇ ਹੈਗੇ। ਤੇ ਆਪਾਂ ਇਹਦੇ ਨਾਲ ਸਾਰੀ ਆਪਣੀ ਬੈਲਟ ਨੂੰ ਇਸ ਤਰ੍ਹਾਂ ਅਟੈਚ ਕਰ ਲਾਂਗੇ ਸਲਵਾਰ ਦੇ ਨਾਲ।
ਆਹ ਦੇਖੋ ਤੁਸੀਂ, ਬੈਲਟ ਨੂੰ ਪੂਰੇ ਵਧੀਆ ਤਰੀਕੇ ਨਾਲ ਰੱਖ ਕੇ ਆਪਾਂ ਇਹਦੇ ਉੱਪਰ ਸਟਿਚਿੰਗ ਕਰ ਲਾਂਗੇ, ਅਟੈਚ ਹੋ ਜੂਗੀ। ਜਿਹੜਾ ਆਪਣਾ ਕੱਟ ਵਾਲਾ ਆਪਾਂ ਬੈਲਟ ਵੀ ਕਾਟ ਵਾਲੀ ਪਾਈ ਹੈ ਨਾ, ਆਪਣੀ ਜਿਹੜੇ ਕਾਟ ਪਾਈ ਆ ਆਪਾਂ ਬੈਲਟ ਦੇ ਵਿੱਚ ਵੀ ਇੱਕ ਇੰਚ ਦੀ, ਉਹ ਕਾਟ ਵਾਲਾ ਪਾਸਾ ਬਲਾਂ ਵਾਲੇ ਸਾਈਡ ਹੀ ਆਊਗਾ, ਉੱਪਰ ਚਿੜੀ ਵਾਲੇ ਪਾਸੇ ਨਹੀਂ ਕਰਨਾ। ਇਹ ਬਿਲਕੁਲ ਧਿਆਨ ਰੱਖਿਓ ਤੁਸੀਂ। ਜਿਹੜਾ ਆਪਣਾ ਕਾਟ ਵਾਲਾ ਪਾਸਾ ਉਹ ਆਪਾਂ ਬਲਾਂ ਦੇ ਨਾਲ ਅਟੈਚ ਕਰਨਾ, ਉੱਪਰ ਚਿੜੀ ਵਾਲੇ ਪਾਸੇ ਨਹੀਂ ਕਰਨਾ। ਆਏਂ ਨਾ ਹੋਵੇ ਵੀ ਆਪਾਂ ਚਿੜੀ ਬਣਾ ਦਈਏ ਉਸ ਪਾਸੇ, ਹੈ ਨਾ। ਇਸ ਗੱਲ ਦਾ ਆਪਾਂ ਜ਼ਰੂਰ ਧਿਆਨ ਰੱਖਣਾ ਗਾ ਤਾਂ ਕਿ ਕਾਟ ਵਾਲਾ ਪਾਸਾ ਜਿਹੜਾ ਆਪਣਾ ਸਲਵਾਰ ਦੇ ਬਲਾਂ ਦੇ ਨਾਲ ਹੀ ਅਟੈਚ ਹੋਵੇ। ਆਹ ਦੇਖੋ, ਆਪਾਂ ਬੈਲਟ ਜੜ ਲਈ। ਹੁਣ ਆਪਾਂ ਇਸ ਤੋਂ ਬਾਅਦ ਇਹਦੇ ਉੱਪਰ ਫਿਨਿਸ਼ਿੰਗ ਲਈ ਇੱਕ ਆਪਾਂ ਸਟਿਚਿੰਗ ਕਰ ਦਾਂਗੇ। ਆਹ ਦੇਖੋ, ਬਿਲਕੁਲ ਤੁਸੀਂ ਵੀ ਇਸ ਤਰੀਕੇ ਨਾਲ ਆਪਦੀਆਂ ਸਟ੍ਰੇਟ ਸਲਵਾਰਾਂ ਘਰੇ ਹੀ ਬਣਾ ਸਕਦੇ ਹੋ। ਬਹੁਤ ਹੀ ਆਸਾਨ ਤਰੀਕਾ ਹੈਗਾ। ਅਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਨੈਕਸਟ ਵੀਡੀਓ ਤੁਸੀਂ ਕਾਸ 'ਤੇ ਦੇਖਣਾ ਚਾਹੁੰਦੇ ਹੋ ਹੁਣ। ਅਤੇ ਹੁਣ ਆਪਾਂ ਇਸ ਤੋਂ ਬਾਅਦ ਆਪਾਂ ਹੁਣ ਜਿਹੜੀ ਆਪਣੀ ਬੁਕਰਮ ਹੈ, ਜਿਹਦੇ ਆਪਾਂ ਪੌਂਚੇ ਬਣਾਉਣੇ, ਉਹ ਆਪਾਂ ਪ੍ਰੈਸ ਕਰ ਲਈ। ਇਸ ਤਰ੍ਹਾਂ ਪ੍ਰੈਸ ਨਾਲ ਆਪਾਂ ਚਿਪਕਾ ਲਿਆ ਕੱਪੜੇ 'ਤੇ। ਫਿਰ ਇਹਦੇ ਉੱਪਰ ਆਪਾਂ ਮੋਟੇ ਟਾਂਕੇ ਦੀ ਆਪਾਂ ਸਟਿਚਿੰਗ ਕਰ ਦਾਂਗੇ। ਇੱਕ ਪਾਸਾ ਜਿਹੜਾ ਆਪਾਂ ਇਹਦਾ ਦੱਬਣਾ ਹੁੰਦਾ ਬੁਕਰਮ ਦਾ ਕੱਪੜੇ ਨਾਲ। ਆਹ ਦੇਖੋ, ਆਪਾਂ ਇਸ ਤਰ੍ਹਾਂ ਇਹ 'ਤੇ ਸਟਿਚਿੰਗ ਕਰ ਦਾਂਗੇ ਦੋਨਾਂ ਨੂੰ। ਫਿਰ ਹੁਣ ਆਹ ਦੇਖੋ, ਆਪਾਂ ਜਿਹੜਾ ਆਪਣਾ ਥੱਲੇ ਆਪਾਂ ਡੇਢ ਇੰਚ ਦੀ ਡਾਊਨ ਕਾਟ ਪਾਈ ਸੀਗੀ ਬੈਕ ਵਾਲੇ ਪਾਸੇ, ਹੈ ਨਾ, ਉਹਦੇ ਨਾਲ ਆਪਾਂ ਇਸ ਤਰ੍ਹਾਂ ਹੀ ਅਟੈਚ ਕਰਨਾ ਗਾ। ਇਹਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ, ਨਾ ਕੋਈ ਕਾਣ ਪਵੇ ਨਾ ਕੁਛ ਹੋਰ, ਬਿਲਕੁਲ ਵਧੀਆ ਸਟਿਚਿੰਗ ਹੋਊਗੀ। ਅਤੇ ਤੁਸੀਂ ਇਹਦੇ ਹਿਸਾਬ ਨਾਲ ਹੀ ਆਪਾਂ ਇਹ 'ਤੇ ਬੁਕਰਮ ਜੜ ਲਾਂਗੇ, ਕੋਈ ਵੀ ਫਰਕ ਨਹੀਂ ਪੈਂਦਾ। ਕਈ ਵਾਰ ਆਪਾਂ ਨੂੰ ਕੀ ਲੱਗਦਾ ਵੀ ਹਾਏ ਆਪਾਂ ਜੇ ਆਪਾਂ ਡਾਊਨ ਕਾਟ ਪਾ ਲਈ ਆਪਣੀ ਸਲਵਾਰ ਗਲਤ ਨਾ ਹੋ ਜੇ ਜਾਂ ਐਂ ਨਾ ਹੋ ਜੇ, ਕੋਈ ਵੀ ਕਾਣ ਕੂਣ ਕੁਛ ਵੀ ਨਹੀਂ ਪੈਂਦਾ ਗਾ। ਇਹਦੇ ਨਾਲ ਕੀ ਹੁੰਦਾ, ਆਪਣੀ ਬੈਕ ਤੋਂ ਸਲਵਾਰ ਨਹੀਂ ਚੱਕੀ ਜਾਂਦੀ। ਅਤੇ ਆਪਾਂ ਇਹਦੇ ਨੀਚੇ ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਮੂਹਰੀ ਆਪਾਂ ਜਿਹੜੀ ਇਹ ਜੜ ਲਈ ਹੈਗੀ। ਅਤੇ ਫਿਰ ਆਪਾਂ ਇਹਤੇ ਇੱਕ ਇੱਕ ਪੈਰ ਦਾ ਗੈਪ ਦਿੰਦੇ ਹੋਏ ਆਪਾਂ ਪੌਂਚੇ 'ਤੇ ਸਟਿਚਿੰਗ ਕਰ ਦੇਣੀ ਹੈਗੀ। ਸਟ੍ਰੇਟ ਸਲਵਾਰ ਦੇ ਕੀ ਹੁੰਦਾ, ਮੋਸਟਲੀ ਇੱਕ ਇੱਕ ਪੈਰ ਦਾ ਹੀ ਗੈਪ ਦੇ ਕੇ ਅਤੇ ਉਹ ਸਿਲਾਈ ਕੀਤੀ ਜਾਂਦੀ ਆ। ਸਿਲਾਈ ਕਰਨ ਤੋਂ ਬਾਅਦ ਆਪਾਂ ਮੂਹਰੀ ਬਣਾਉਣ ਤੋਂ ਬਾਅਦ ਫਿਰ ਆਪਾਂ ਇਸ ਤਰ੍ਹਾਂ ਪ੍ਰੋਪਰ ਵਿਛਾ ਕੇ ਇੱਕੋ ਜਿਹੇ ਦੋਨੇ ਪੱਲੇ, ਹੈ ਨਾ, ਫਿਰ ਆਪਾਂ ਕੀ ਕਰਨਾ, ਆਪਣੇ ਜਿੰਨੀ ਆਪਾਂ ਪੌਂਚੇ ਦੀ ਰੱਖਣੀ ਹੈ ਚੌੜਾਈ ਓਨੀ ਰੱਖ ਲਾਂਗੇ। ਮੈਂ ਰੱਖੀ ਹੈ ਸੱਤ ਇੰਚ। ਸੱਤ ਇੰਚ ਇੱਥੇ ਐਂ ਰੱਖ ਕੇ ਫਿਰ ਆਪਾਂ ਤਿਰਛਮੀ ਨਿਸ਼ਾਨੀ ਲਾਉਣੀ ਹੈਗੀ। ਆਪਦੇ ਹੱਥ ਦੇ ਅਕੋਰਡਿੰਗ ਤਿਰਛਮਾ ਤਿਰਛਮਾ ਲੈਂਦੇ ਆਣਾ ਗਾ। ਫਿਰ ਆਪਾਂ ਇਸ ਤਰ੍ਹਾਂ ਹੀ ਇਸ 'ਤੇ ਸਟਿਚਿੰਗ ਕਰ ਲਾਂਗੇ। ਆਹ ਦੇਖੋ ਤੁਸੀਂ, ਸਟਿਚਿੰਗ ਕਰਨ ਤੋਂ ਬਾਅਦ ਆਹ ਜਿਹੜਾ ਆਪਾਂ ਸੈਂਟਰ ਵਾਲਾ ਪਲ ਚੱਕਿਆ ਸੀ ਉਹ ਦੇਖੋ ਤੁਸੀਂ ਬਿਲਕੁਲ ਸਟੇਟ ਸਿੱਧਾ ਹੈਗਾ ਨਾ। ਇਹਦੇ ਨਾਲ ਕੀ ਹੁੰਦਾ, ਆਪਣੀ ਸਲਵਾਰ ਖੜ੍ਹੀ ਰਹੂਗੀ। ਅਤੇ ਆਹ ਸਲਵਾਰ ਦੇਖੋ, ਹਾਲੇ ਆਪਾਂ ਪ੍ਰੈਸ ਵੀ ਨਹੀਂ ਕੀਤੀ ਗੀ, ਪ੍ਰੈਸ ਕਰਨ ਤੋਂ ਬਿਨਾਂ ਹੀ ਇਹਦੀ ਕਿੰਨੀ ਫਿਨਿਸ਼ਿੰਗ ਆਈ ਆ। ਦੇਖੋ, ਨਾ ਤਾਂ ਸਲਵਾਰ ਘੁੰਮੇ ਨਾ ਕੁਛ ਹੋਰ, ਬਿਲਕੁਲ ਸਟੇਟ ਸਿੱਧੀ ਖੜ੍ਹੀ ਰਹੂਗੀ। ਦੇਖੋ ਕਿੱਡੀ ਸੋਹਣੀ ਅਤੇ ਕਿੰਨੀ ਵਧੀਆ ਬਣੀ ਹੈਗੀ। ਇਸ ਤਰੀਕੇ ਨਾਲ ਤੁਸੀਂ ਵੀ ਆਪਣੀਆਂ ਸਲਵਾਰਾਂ ਬਣਾ ਸਕਦੇ ਹੋ ਸਟ੍ਰੇਟ ਘਰੇ।